ਉਹਦੇ ਤੇ ਫਤਵਾ ਲਾ ਦਿੱਤਾ, ਫਤਵਾ ਮੁਸਲਮਾਨ ਕੌਮ ਨੇ। ਮੈਂ ਆਹ ਗੱਲ ਤੁਹਾਨੂੰ ਸਾਹਮਣੇ ਕਰਨੀ ਚਾਹੁੰਦਾ ਹਾਂ। ਫਤਵਾ ਲਾਇਆ, ਕਹਿੰਦੇ ਤੂੰ ਇੱਕ ਕਾਫਰ ਦੀ ਤਾਰੀਫ ਲਿਖੀ ਆ, ਤੈਨੂੰ ਆਪਣੀ ਸ਼ਰ੍ਹਾ ਦੇ ਵਿੱਚੋਂ ਛੇਕ ਦਿੱਤਾ। ਕਹਿੰਦੇ ਅੱਲ੍ਹਾ ਯਾਰ ਖਾਂ ਜੋਗੀ ਦੀ ਉਮਰ 80-85 ਸਾਲ ਦੀ ਹੋ ਗਈ, ਮਸੀਤ ਨਹੀਂ ਗਿਆ, ਘਰੇ ਨਮਾਜ਼ ਪੜ੍ਹ ਲੈਂਦਾ। ਪਰ ਉਹਨਾਂ ਲੋਕਾਂ ਨੇ ਵੇਖਿਆ ਵੀ ਇਹ ਅੱਲ੍ਹਾ ਯਾਰ ਖਾਂ ਜੋਗੀ ਤੇ ਆਇਆ ਹੀ ਨਹੀਂ। ਉਹਦੇ ਘਰੇ ਚਲੇ ਗਏ, ਕਹਿੰਦੇ ਅੱਲ੍ਹਾ ਯਾਰ ਖਾਂ ਜੋਗੀ, ਚੱਲ ਮਸੀਤ ਦੇ ਵਿੱਚ ਖੁਦਾ ਦੇ ਕੋਲੋਂ ਬਖਸ਼ਾ ਲੈ, ਤੂੰ ਇੱਕ ਕਾਫਰ ਦੀ ਤਾਰੀਫ ਲਿਖੀ ਆ, ਖੁਦਾ ਤੈਨੂੰ ਬਖਸ਼ ਦੇਵੇਗਾ। ਕਹਿੰਦਾ ਫੇਰ ਜੇ ਬਖਸ਼ ਦਿੱਤਾ ਫੇਰ ਕੀ ਹੋਵੇਗਾ? ਕਾਜੀ ਕਹਿੰਦਾ ਤੈਨੂੰ ਬਹਿਸ਼ਤਾਂ ਦੇ ਵਿੱਚ ਜਗ੍ਹਾ ਮਿਲ ਜਾਵੇਗੀ। ਹੱਥ ਜੋੜ ਕੇ ਅੱਲ੍ਹਾ ਯਾਰ ਖਾਂ ਜੋਗੀ ਦੇ ਵਾਰੇ ਜਾਈਏ, ਐਸੇ ਰਾਈਟਰਾਂ ਤੋਂ, ਐਸੇ ਮਹਾਨ ਸਿੱਖਾਂ ਤੋਂ। ਅਸੀਂ ਵੀ ਸਿੱਖ ਹਾਂ, ਮੈਂ ਬੇਨਤੀ ਕਿਉਂ ਕਰ ਰਿਹਾ, ਸਿੱਖੋ, ਸਿੱਖੀ ਸਿੱਖੋ, ਸਿੱਖੀ ਸਿੱਖਿਆ ਗੁਰ ਵਿਚਾਰ ਨਦਰੀ ਕਰਮ ਲਗਾਏ ਪਾਰ। ਅੱਲ੍ਹਾ ਯਾਰ ਖਾਂ ਜੋਗੀ ਕਹਿੰਦਾ ਗੱਲ ਸੁਣੋ, ਜਿਹੜੇ ਬਾਪੂ ਦੀ ਤਾਰੀਫ ਮੈਂ ਲਿਖੀ ਆ, ਜੇ ਸੱਚਖੰਡ ਦੇ ਵਿੱਚ ਮੈਨੂੰ ਉਹ ਬੈਠਾ ਉਡੀਕਦਾ ਨਾ, ਮੈਂ ਤੁਹਾਡੇ ਬਿਸਤਾਂ ਨੂੰ ਠੁਕਰਾਉਣਾ ਔਰ ਮੈਂ ਬਾਜਾਂ ਵਾਲੇ ਦੀ ਬੁੱਕਲ ਦੇ ਵਿੱਚ ਸੱਚਖੰਡ ਦਾ ਨਿਵਾਸੀ ਬਣਨਾ ਚਾਹੁੰਦਾ। ਉਹ ਪਿਤਾ ਮੈਨੂੰ ਆਪ ਗਲ ਨਾਲ ਲਾਵੇਗਾ। ਅੱਲ੍ਹਾ ਯਾਰ ਖਾਂ ਜੋਗੀ ਦੇ ਲਫ਼ਜ਼ ਨੇ। ਆਪਾਂ ਕਦੇ ਕਿਹਾ ਵੀ ਗੁਰੂ ਕਲਗੀਧਰ ਪਾਤਸ਼ਾਹ ਸਾਡੀ ਮਿਹਰ ਭਰਿਆ ਹੱਥ ਰੱਖੇ, ਸਾਨੂੰ ਅੱਗੇ ਦਰਗਾਹ ਦੇ ਵਿੱਚ ਉਹ ਆਪਣੇ ਗਲ ਨਾਲ ਲਾਵੇ, ਕਿਉਂਕਿ ਸਾਡੀ ਉਸ ਤੱਕ ਹਜੇ ਸਪਿਰਿਟ ਨਹੀਂ ਪੈਦਾ ਹੋਈ, ਸਾਡੇ ਵਿੱਚੋਂ ਪਾਵਰ ਨਹੀਂ ਆਈ। ਇਸੇ ਵਾਸਤੇ ਹੁਣ ਅੱਲ੍ਹਾ ਯਾਰ ਖਾਂ ਜੋਗੀ ਲਿਖਦੇ ਨੇ, ਉਸ ਵੇਲੇ ਪਿਤਾ ਕਲਗੀਧਰ ਪਾਤਸ਼ਾਹ ਕੀ ਕਹਿ ਰਹੇ ਨੇ, ਉਹਨਾਂ ਦੇ ਸ਼ਬਦ ਨੇ ਗੰਜ ਸ਼ਹੀਦਾਂ ਦੇ ਵਿੱਚ, ਲਓ ਜਾ ਸਰਦਾਰੋ ਤੁਮੇਂ ਕਰਤਾਰ ਕੋ ਸੌਂਪਾ। ਪਿਤਾ ਕਹਿ ਰਿਹਾ ਪੁੱਤਰ ਨੂੰ, ਇਹ ਤੈਨੂੰ ਪਰਮਾਤਮਾ ਨੂੰ ਸੌਂਪਤਾ। ਲਓ ਜਾ ਸਰਦਾਰੋ ਤੁਮੇਂ ਕਰਤਾਰ ਕੋ ਸੌਂਪਾ, ਮਰੋ ਜਾਂ ਮਾਰੋ ਤੁਮੇਂ ਕਰਤਾਰ ਕੋ ਸੌਂਪਾ, ਪਰ ਰੱਬ ਕੋ ਨਾ ਵਿਸਾਰੋ ਤੁਮੇਂ ਕਰਤਾਰ ਕੋ ਸੌਂਪਾ। ਹੁਣ ਪਿਤਾ ਨੇ ਹੱਥੀਂ ਸਜਾਇਆ ਬਸਤਰ। ਪਿਤਾ